ਅਕਾਲੀ ਦਲ ਲੀਡਰਾਂ ਦੇ ਆਪਣੀਆਂ ਗਲਤੀਆਂ ਮੰਨਣ ਦੇ ਵਿੱਚ ਮੇਰੇ ਮੁਤਾਬਕ ਬਹੁਤ ਦੇਰੀ ਕਰਤੀ। 2017 ਦੇ ਵਿੱਚ ਜਦੋਂ ਪਾਰਟੀ ਜਿਹੜੀ ਆ 14-15 ਸੀਟਾਂ ਤੇ ਸੀਮਿਤ ਰਹਿ ਗਈ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਇਹਨਾਂ ਨੂੰ ਆਪਣੀਆਂ ਗਲਤੀਆਂ ਮੰਨਣੀਆਂ ਚਾਹੀਦੀਆਂ ਸੀ। ਉਸ ਵੇਲੇ ਉਹਨਾਂ ਨੂੰ ਲੱਗਾ, ਉਹ ਆਪਣੀ ਆਪਣੀ ਗੱਲਾਂ ਤੇ ਆਪਣੀਆਂ ਪਾਲਿਸੀਜ਼ ਤੇ ਬਜਿੱਦ ਰਹੇ। ਉਹਨਾਂ ਨੂੰ ਲੱਗਾ ਕਿ ਆਪਣੇ ਆਪ ਸਮੇਂ ਦੇ ਨਾਲ ਲੋਕੀ ਸਾਨੂੰ ਦੁਬਾਰਾ ਐਕਸੈਪਟ ਕਰ ਲੈਣਗੇ, ਜਿਵੇਂ ਹੁੰਦਾ ਸੀ ਇੱਕ ਵਾਰੀ ਅਕਾਲੀ ਦਲ, ਇੱਕ ਵਾਰੀ ਕਾਂਗਰਸ। ਉਹਨਾਂ ਨੂੰ ਲੱਗਾ ਕਿ ਹੁਣ ਠੀਕ ਹੈ, ਇੱਥੇ ਕਾਂਗਰਸ ਆ ਗਈ ਆ ਤੇ ਆਟੋਮੈਟਿਕਲੀ ਅਸੀਂ ਅਗਲੀ ਇਲੈਕਸ਼ਨ ਦੇ ਵਿੱਚ ਸਾਨੂੰ ਲੋਕਾਂ ਨੇ ਵੋਟਾਂ ਪਾ ਦੇਣੀਆਂ। ਨਹੀਂ ਹੋਇਆ। 2022 ਦੇ ਵਿੱਚ ਤੁਸੀਂ ਵੇਖ ਹੀ ਲਿਆ ਕਿ ਉਹ ਸਿਰਫ 3 ਸੀਟਾਂ ਤੇ ਸੀਮਿਤ ਰਹਿ ਗਏ। ਉਦੋਂ ਵੀ ਆਪਣੀ ਗਲਤੀ ਨਹੀਂ ਮੰਨੀ। ਉਹਨਾਂ ਨੂੰ ਲੱਗਾ ਕਿ ਸ਼ਾਇਦ ਕੋਈ ਕਸਰ ਰਹਿ ਗਈ ਹੋਣੀ ਆ, ਕਿਉਂਕਿ ਸਾਡਾ ਜਿਹੜਾ ਗੱਠਜੋੜ ਆ ਉਹ ਅਕਾਲੀ ਭਾਜਪਾ ਦੇ ਨਾਲ ਨਹੀਂ ਹੋਇਆ, ਸਾਨੂੰ ਸ਼ਾਇਦ ਸ਼ਹਿਰੀ ਵੋਟ ਨਹੀਂ ਪਈ। ਉਦੋਂ ਵੀ ਉਹਨਾਂ ਨੇ ਇੱਕ ਸਾਇੰਟੀਫਿਕ ਐਨਾਲਿਸਿਸ ਆਪਣਾ ਨਹੀਂ ਕੀਤਾ, ਲੋਕਾਂ ਦੀਆਂ ਭਾਵਨਾਵਾਂ ਨੂੰ ਉਦੋਂ ਵੀ ਉਹਨਾਂ ਨੇ ਨਹੀਂ ਸਮਝਿਆ। ਔਰ ਹੁਣ ਤੁਸੀਂ ਵੇਖ ਹੀ ਲਿਆ ਵਾ ਕਿ ਲੋਕ ਸਭਾ ਦੇ ਵਿੱਚ ਸਿਰਫ ਇੱਕ ਸੀਟ ਆਈ ਹੈ। ਹਾਲੀ ਵੀ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਨਹੀਂ, ਆਪਣੇ ਅਹੁਦੇ ਛੱਡਣ ਨੂੰ ਤਿਆਰ ਨਹੀਂ। ਤਿਆਗ ਦੀ ਭਾਵਨਾ ਜਿਹੜਾ ਬੇਸਿਸ ਸੀ ਅਕਾਲੀ ਦਲ ਦਾ, ਉਹਨੂੰ ਅਸੀਂ ਭੁੱਲ ਚੁੱਕੇ ਹਾਂ। ਇਸ ਦਰਮਿਆਨ ਅਕਾਲੀ ਦਲ ਨੇ ਜਿਹੜਾ ਆਪਣਾ ਬੇਸਿਕ ਵਿਚਾਰਧਾਰਾ ਸੀ ਉਹਨੂੰ ਛੱਡਤਾ, ਫੈਡਰਲਿਜ਼ਮ। ਜਦੋਂ 370 ਕਸ਼ਮੀਰ ਦੀ ਖਤਮ ਹੋਈ, ਕੋਈ ਨਹੀਂ ਬੋਲਿਆ। ਮੈਨੂੰ ਯਾਦ ਹੈ ਮੈਂ ਵਿਧਾਨ ਸਭਾ ਦੇ ਵਿੱਚ ਸੀ ਉਦੋਂ, ਮੈਂ ਇਕੱਲਾ ਹੀ ਸੀ ਉਸ ਵੇਲੇ ਮੈਂ ਇਸ ਮਸਲੇ ਦੇ ਉੱਤੇ ਬੋਲਿਆ। ਕੋਈ ਅਸੈਂਬਲੀ ਦੇ ਵਿੱਚ ਉਦੋਂ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਉਸ ਵੇਲੇ ਅਕਾਲੀ ਦਲ ਭਾਜਪਾ ਦੇ ਨਾਲ ਸੀ, ਸ਼ਾਇਦ ਇਸ ਕਰਕੇ ਉਹਨਾਂ ਨੇ ਆਵਾਜ਼ ਨਹੀਂ ਚੁੱਕੀ। ਸੋ ਜਿਹੜੇ ਸਾਡੇ ਬੇਸਿਕ ਪ੍ਰਿੰਸੀਪਲ ਸੀ, ਅਸੀਂ ਉਹਨਾਂ ਨੂੰ ਹੀ ਛੱਡ ਦਿੱਤਾ। ਸੋ ਹੁਣ ਇੰਜ ਲੱਗ ਰਿਹਾ ਵਾ ਕਿ ਦੋਵੇਂ ਧੜੇ, ਮੇਨ ਅਕਾਲੀ ਦਲ ਬਾਦਲ ਔਰ ਦੂਸਰਾ ਜਿਹੜਾ ਨਾਰਾਜ਼ ਧੜਾ ਵਾ, ਉਹਨਾਂ ਨੂੰ ਲੋਕੀ ਸ਼ਾਇਦ ਸਵੀਕਾਰ ਨਹੀਂ ਕਰਦੇ, ਕਿਉਂਕਿ ਇਹ ਸਾਰੇ ਇਕੱਠੇ ਸਨ। ਔਰ ਹੁਣ ਵੀ ਸਿਰਫ ਐਂ ਲੱਗਦਾ ਲੋਕਾਂ ਨੂੰ ਕਿ ਇਹ ਕੁਰਸੀਆਂ ਦੀ ਦੌੜ ਆ। ਜੇ ਇਕੱਠੇ ਹੋ ਵੀ ਜਾਣ, ਮੇਰੇ ਖਿਆਲ ਫਿਰ ਵੀ ਇਹਨਾਂ ਨੂੰ ਸਵੀਕਾਰ ਨਹੀਂ ਕਰਨਗੇ। ਇੱਕ ਨਵੀਂ ਸ਼ੁਰੂਆਤ ਦੀ ਲੋੜ ਆ, ਨਵੀਂ ਲੀਡਰਸ਼ਿਪ ਦੀ ਲੋੜ ਆ ਔਰ ਇੱਕ ਤਿਆਗ ਭਾਵਨਾ ਜਿਹੜੀ ਆ ਉਹ ਸਾਹਮਣੇ ਨਜ਼ਰ ਆਉਣੀ ਚਾਹੀਦੀ ਆ। ਇਹਨਾਂ ਨੂੰ ਜਿਵੇਂ ਕੁਝ ਸਾਡੇ ਕਾਲਰਸ ਨੇ ਕਿਹਾ ਵੀ ਆ ਵੀ ਰਾਹੁਲ ਗਾਂਧੀ ਤੋਂ ਸਬਕ ਸਿੱਖਣਾ ਚਾਹੀਦਾ। ਉਹਨਾਂ ਨੇ ਮੁਲਕ ਦੇ ਵਿੱਚ ਸਾਰੀ ਦੇ ਵਿੱਚ ਯਾਤਰਾ ਕੀਤੀ ਔਰ ਉਹਦਾ ਉਹਨਾਂ ਨੂੰ ਕੁਝ ਹੱਦ ਤੱਕ ਫਾਇਦਾ ਜ਼ਰੂਰ ਹੋਇਆ। ਸੋ ਨਵੀਂ ਲੀਡਰਸ਼ਿਪ ਨੂੰ ਉੱਭਰਨ ਦਿਓ, ਪੁਰਾਣੇ ਜਿਹੜੇ ਨੇ ਉਹ ਲੋਕਾਂ ਜਾ ਕੇ ਪਛਤਾਤਾਪ ਕਰਨ, ਜੈਨੂਇਨ ਪਛਤਾਤਾਪ ਕਰਨ ਔਰ ਨਾਲ ਨਾਲ ਐਸਜੀਪੀਸੀ ਦੇ ਵਿੱਚ ਵੀ ਸੁਧਾਰ ਲਿਆਉਣ, ਐਸਜੀਪੀਸੀ ਦੀਆਂ ਚੋਣਾਂ ਕਰਵਾਉਣ ਔਰ ਸਿਰਫ ਜਥੇਦਾਰ ਸਿਸਟਮ ਦੇ ਵਿੱਚ ਵੀ ਸੁਧਾਰ ਦੀ ਲੋੜ ਆ ਵੀ ਇਹ ਨਾ ਲੱਗੇ ਕਿ ਇਹ ਜਿਹੜੇ ਜਥੇਦਾਰ ਨੇ ਇਹ ਜੇਬ ਚੋਂ ਨਿਕਲਦੇ ਨੇ, ਜੋ ਹੁਣ ਤੱਕ ਪਿਛਲੇ 10-15 ਸਾਲਾਂ 'ਚ ਹੁੰਦਾ ਰਿਹਾ ਵਾ। ਉਹਦਾ ਜਥੇਦਾਰਾਂ ਨੂੰ ਤਾਂ ਨੁਕਸਾਨ ਹੋਇਆ ਹੀ ਹੋਇਆ, ਸਭ ਤੋਂ ਵੱਡਾ ਨੁਕਸਾਨ ਉਹਦਾ ਅਕਾਲੀ ਦਲ ਨੂੰ ਖੁਦ ਹੋਇਆ। ਔਰ ਤੁਸੀਂ ਵੇਖ ਹੀ ਲਿਆ ਕਿ ਅਕਾਲੀ ਦਲ ਬਿਲਕੁਲ ਬਿਲਕੁਲ ਹਾਸ਼ੀਏ ਤੇ ਇਸ ਵੇਲੇ ਆ ਗਿਆ। ਸੋ ਲੋਕਾਂ ਦੇ ਵਿੱਚ ਸਵੀਕਾਰ ਹੋਣਾ ਪਊਗਾ ਤੇ ਇੱਕ ਨਵੀਂ ਸ਼ੁਰੂਆਤ ਕਰਨੀ ਪਊਗੀ, ਸਾਰੇ ਧਿਰਾਂ ਨੂੰ ਨਾਲ ਲੈਣਾ ਪਊਗਾ। ਉਹਦੇ 'ਚ ਪੰਥਕ ਧਿਰ ਵੀ ਸ਼ਾਮਲ ਨੇ, ਉਹਦੇ 'ਚ ਸਾਡੇ ਵਿਦਵਾਨ ਵੀ ਸ਼ਾਮਲ ਨੇ, ਬਾਹਰ ਵਸਦੇ ਪੰਜਾਬੀ ਜਿਹੜੇ ਨੇ, ਸਿੱਖ ਨੇ, ਉਹਨਾਂ ਨੂੰ ਵੀ ਨਾਲ ਲੈਣਾ ਪਊਗਾ ਔਰ ਵਾਕਈ ਇੱਕ ਨਵਾਂ ਰਸਤਾ ਚੁਣਨਾ ਪਊਗਾ। ਉਹਦੇ 'ਚ ਵਿਚਾਰਧਾਰਾ ਵੀ ਦੁਬਾਰਾ ਉਹਦੇ ਤੇ ਵੀ ਵਿਚਾਰ ਕਰਨਾ ਹੋਵੇਗਾ। ਔਖਾ ਵਾ ਰਸਤਾ, ਪਰ ਇੱਕ ਸ਼ੁਰੂਆਤ ਜਿਹੜੀ ਹੈ, ਜੇ ਜਲਦੀ ਕਰ ਲੋਗੇ ਤੇ ਜਲਦੀ ਲੋਕਾਂ 'ਚ ਸਵੀਕਾਰ ਹੋ ਜਾਓਗੇ, ਨਹੀਂ ਤੇ ਹੌਲੀ ਹੌਲੀ ਇਸ ਵੇਲੇ ਹਾਸ਼ੀਏ ਤੇ ਨੇ, ਇਹਦੇ ਤੋਂ ਤੁਸੀਂ ਬਿਲਕੁਲ ਖਾਤਮੇ ਵੱਲ ਵੀ ਜਾ ਸਕਦੇ ਜੀ।